ਜਗਰਾਤੇ ਦਾ ਨਾਂ ਤੇ ਆਪਣੇ ਕੋਲੋਂ ਪੇਪਲੇਟ ਪਰਚੀਆਂ ਛਪਵਾ ਕੇ ਫਾਜ਼ਿਲਕਾ ਦੇ ਪਿੰਡਾਂ ਵਿੱਚੋਂ ਸੇਵਾ ਇਕੱਠੀ ਕਰਨ ਦਾ ਮਾਮਲਾ। ਦੱਸ ਦਈਏ, ਬਾਬਾ ਪ੍ਰਵੀਨ ਕੋਰ ਪਿੰਡ ਬਲਾਕੀ ਵਾਲਾ, ਬਲਾਕ ਜਲਾਲਾਬਾਦ, ਜੋ 13 ਸਾਲ ਤੋਂ ਬਾਬਿਆਂ ਦੀ ਸੇਵਾ ਕਰ ਰਹੇ ਹਨ। ਹਰ ਸਾਲ ਆਪਣੇ ਡੇਰੇ ਤੇ ਜਗਰਾਤਾ ਕਰਵਾਉਂਦੇ ਸੀ। ਬਾਬਾ ਪ੍ਰਵੀਨ ਕੋਰ ਨਾਲ ਇੱਕ ਸੇਵਾਦਾਰ ਵੀ ਪਿੰਡਾਂ ਵਿੱਚੋਂ ਸੇਵਾ ਲੈਣ ਨਾਲ ਹੀ ਜਾਂਦਾ ਸੀ। ਹੁਣ ਵੀ ਜਗਰਾਤਾ 25 ਮਾਘ ਤੇ 7 ਫਰਵਰੀ ਨੂੰ ਪਿੰਡ ਬਲਾਕੀ ਵਾਲਾ ਜਗਰਾਤਾ ਕਰਵਾਇਆ ਜਾਣਾ ਸੀ, ਪਰ ਉਹਨਾਂ ਦੇ ਨਾਂ ਤੇ ਅਲੱਗ ਤੋਂ ਪਿੰਡਾਂ ਵਿੱਚ ਸੇਵਾ ਇਕੱਠੀ ਕਰਕੇ ਪਹਿਲਾਂ ਲੈ ਗਿਆ। ਜਾਣਕਾਰੀ ਮੁਤਾਬਿਕ ਦੂਸਰੇ ਸੇਵਾਦਾਰ ਨੇ ਆਪਣੇ ਪਿੰਡ ਵੱਡਾ ਸਿੱਧੂ ਵਾਲਾ ਜਗਰਾਤਾ ਕਰਵਾਉਣ ਦੇ ਨਾਂ ਤੇ ਪਰਚੀਆਂ ਛਪਵਾ ਕੇ ਆਪਣੇ ਘਰ ਜਗਰਾਤਾ ਦੀ ਸੇਮ ਹੀ ਰੱਖਤੀ। ਇਧਰ ਬਾਬੇ ਪ੍ਰਵੀਨ ਨੇ ਜਗਰਾਤੇ ਦੀ ਡੇਟ ਅੱਗੇ ਇੱਕ ਮਹੀਨਾ ਵਧਾਤੀ। ਦੂਸਰੇ ਪਾਸੇ ਜਿਸ ਵਿਅਕਤੀ ਨੇ ਜਾਲੀ ਪਰਚੀਆਂ ਛਪਵਾ ਕੇ ਸੇਵਾ ਲਈ ਸੀ, ਉਸ ਨੇ ਸੇਵਾ ਘੱਟ ਹੋਣ ਦਾ ਹਵਾਲਾ ਦੇ ਕੇ ਜਗਰਾਤਾ ਕੈਂਸਲ ਕਰ ਤਾ। ਪੂਰਾ ਮਾਮਲਾ ਕੀ ਹੈ, ਸੁਣੋ ਦੋਨਾਂ ਧਿਰਾਂ ਦੇ ਬਿਆਨ, ਕੀ ਸੱਚਾਈ ਹੈ। ਵੀਡੀਓ ਦੇਖਣ ਤੋਂ ਬਾਅਦ ਦਿਓ ਆਪਣੇ ਵਿਚਾਰ। ਇਸ ਵੀ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਭੋਲੇ ਭਾਲੇ ਲੋਕ ਇਹਨਾਂ ਤੋਂ ਬਚ ਸਕਣ।
ਕੀ ਕਹਿਣਾ ਚਾਹੁੰਦੇ ਹੋ ਜੋ ਸੇਵਾ ਬਾਰੇ ਤੁਸੀਂ ਦੱਸ ਰਹੇ ਸੀ?
ਉਹ ਵੀਰ ਜੀ, ਐਂ ਗੱਲ ਹੈਗੀ ਏ, ਉਹਨੂੰ ਦਾਤ ਹੋਈ ਆਪਣੇ ਦਰਬਾਰ ਤੋਂ।
ਜੀ।
ਤੇ ਚਰਨ ਸਿੰਘ ਦਾ, ਪਿੰਡ ਵੱਡਾ ਸਿੱਧੂ ਵਾਲਾ।
ਜੀ।
ਉਹ ਮੇਰੇ ਖਾਤਰ ਜਾ ਤੇ ਪਿੰਡਾਂ ਵਿੱਚ ਸੇਵਾ ਇਕੱਠੀ ਕਰ ਰਹੀ ਹੈ।
ਜੀ।
ਵੀ ਆਂਹਦਾ ਮੈਂ ਪ੍ਰੋਗਰਾਮ ਤਾਂ ਮੈਂ ਲਵਾਣਾ, ਮੇਰੇ ਖਾਤਰ ਪ੍ਰੋਗਰਾਮ ਆਪਣੇ ਪਿੰਡ ਲੱਗਦਾ ਏ ਬਲਾਕੀ ਵਾਲੇ, ਮੇਰੇ ਤੋਂ ਬਗੈਰਾ ਮੈਂ ਆਪ ਤੁਰਨਾ ਤੇ ਸੇਵਾ ਇਕੱਠੀ ਕਰਨਾ, ਵੀ ਮੈਂ ਆਪ ਲਵਾਣਾ, ਮੈਂ ਆਪ ਜਾਵਾਂ ਨਾਲ ਤੇ ਸੇਵਾ ਟੱਕਰੇ। ਨਹੀਂ, ਇਹ ਦੋ ਮੁੰਡੇ ਹੈਗੇ ਨੇ ਨਸ਼ੇ ਗਰਦੀ ਵਾਲੀ।
ਜੀ।
ਵਿੱਚ ਨਸ਼ਾ ਵੀ ਕਰਦੇ ਨੇ, ਵਿੱਚ ਸਾਰਾ ਕੰਮ ਕਰਦੇ ਨੇ। ਇਹ ਮੇਰੀ ਖਾਤਰ ਮੰਗ ਮੰਗ ਤੇ ਆਂਦੇ ਬਲਾਕੀ ਵਾਲੇ ਵਿੱਚ ਆਏ ਨੇ, ਸੇਵਾ ਪਿੰਡਾਂ ਵਿੱਚ ਲੈ ਕੇ ਆਂਦੇ ਪਏ ਨੇ ਤੇ ਘਰੇ ਲਾਈ ਜਾਂਦੇ ਨੇ। ਕੋਈ ਜਾਗਰ ਨਹੀਂ ਆਂਦਾ, ਕੋਈ ਕੁਛ ਨਹੀਂ, ਦੋਵੇਂ ਮੁੰਡੇ।
ਕੀ ਨਾਮ ਹੈ ਉਹਨਾਂ ਦਾ ਜੀ?
ਉਹਨਾਂ ਦੇ ਜਸਚਰਨ ਸਿੰਘ।
ਚਰਨ ਸਿੰਘ ਦਾ?
ਹਾਂਜੀ, ਹਾਂਜੀ।
ਕਿਹੜਾ ਪਿੰਡ ਉਹਦਾ?
ਪਿੰਡ ਵੱਡਾ ਸਿੱਧੂ ਵਾਲਾ।
ਤੁਹਾਡੇ ਨਾਮ ਤੇ ਸੇਵਾ ਪਿੰਡਾਂ ਵਿੱਚੋਂ ਇਕੱਠੀ ਕਰ ਰਹੇ?
ਹਾਂਜੀ, ਹਾਂਜੀ, ਹਾਂਜੀ। ਬੀਬੀਆਂ ਦੇ ਦਿੰਦੀਆਂ ਨੇ ਤੇ ਜਦਾਂ ਮੈਂ ਹੁਣ ਗਿਆ ਸੇਵਾ ਲੈਣ ਤੇ ਬੀਬੀਆਂ ਆਂਦੀਆਂ ਨੇ, ਉਹ ਬਾਬਾ ਤੇਰੇ ਨਾਂ ਦੀ ਸੇਵਾ ਲੈ ਗਏ ਨੇ।
ਜੀ।
ਹਾਂਜੀ, ਹਾਂਜੀ।
ਜੀ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਤੋਂ, ਪੁਲਿਸ ਨੂੰ ਦਰਖਾਸਤ ਦਿੱਤੀ ਹੈ ਵੀ ਮੇਰੇ ਨਾਮ ਤੇ ਇਸ ਤਰ੍ਹਾਂ ਪਿੰਡਾਂ ਵਿੱਚ ਜਾ ਕੇ ਠੱਗੀਆਂ ਮਾਰ?
ਹਾਂਜੀ, ਹਾਂਜੀ, ਮੈਂ ਦਰਖਾਸਤ ਅੱਗੇ ਨਹੀਂ ਦਿੱਤੀ, ਹੁਣ ਦੇਣੀਆਂ ਨੇ ਦਰਖਾਸਤਾਂ।
ਜੀ।
ਜੇ ਬਚ ਜਾਵਣ ਤਾਂ ਠੀਕ ਹੈ, ਚੰਗੀ ਗੱਲ ਹੈ, ਨਹੀਂ ਤਾਂ ਮੈਂ ਦਰਖਾਸਤ ਦੇ ਦਿੱਤੀ ਤੇ ਇਹਨਾਂ ਬਸ ਬਾਹਰ ਨਹੀਂ ਆਣਾ। ਮੇਰਾ ਤਾਂ ਲਾਇਸੈਂਸ ਬਣਾ ਹੋਇਆ, ਵੇਖੋ ਜੀ।
ਲਾਇਸੈਂਸ ਕਿੱਥੋਂ ਦਾ ਬਣਿਆ ਜੀ?
ਇਹ ਕੋਟਲੇ ਦਾ।
ਮਲੇਰਕੋਟਲੇ ਦਾ।
ਹਾਂ, ਸਰਕਾਰੀ ਮੋਹਰਾਂ ਲੱਗੀਆਂ ਨੇ।
ਜੀ।
ਸਰਕਾਰ ਦੇ ਐਨਡੀਏ ਵਿੱਚ ਮੈਂ ਗਿਆ ਤੇ ਮੈਂ ਜਾਵਾਂਗਾ ਤਾਂ ਸੇਵਾ ਟੱਕਰੇ, ਨਹੀਂ ਤਾਂ ਇੰਜ ਮੁੰਡਿਆਂ ਨੂੰ ਨਾ ਦੇਵਣ ਕਰਨੀ ਬੀਬੀਆਂ ਸੇਵਾ।
ਫੋਨ ਛਣ ਕਰਕੇ ਦੇਣ ਸੇਵਾ।
ਤੁਹਾਡੇ ਜਿਹੜਾ ਲਾਇਸੈਂਸ ਹੈ, ਤੁਸੀਂ ਸੇਵਾ ਲੈ ਸਕਦੇ ਹੋ, ਲਾਇਸੈਂਸ ਤੋਂ ਬਗੈਰ ਸੇਵਾ ਲੈ
ਹਾਂਜੀ, ਹਾਂਜੀ, ਉਹ ਚੋਰ ਕਰਦੀ ਹੈਗੇ ਨੇ।
ਅੱਛਾ ਜੀ।
ਆਪਣਾ ਲਾਇਸੈਂਸ ਬਣਾ ਹੋਇਆ, ਸਰਕਾਰੀ ਮੋਹਰਾਂ ਲੱਗੀਆਂ ਹੋਈਆਂ ਨੇ।
ਉਹਨਾਂ ਦੇ ਫੋਟੋ ਵੀ ਕੱਢ ਕੇ ਵਿਖਾਵਾਂਗੇ, ਦੇਵਾਂਗੇ।
ਠੀਕ ਹੈ।
ਇਹ ਨਾ ਵੀਰੇ, ਜਿੱਥੇ ਪਿੰਡਾਂ ਵਿੱਚ ਜਾਵਣ ਨਾ, ਇਹਨਾਂ ਦੀ ਪੁਣ ਛਾਣ ਹੋ ਜਾਣ, ਪਕੜ ਲਵਣ, ਫਿਰ ਸਾਡੇ ਮਨੇ ਫੋਨ ਕਰਨ, ਅਸੀਂ ਨੰਬਰ ਵੀ ਇਸ ਵਿੱਚ ਭੇਜਣੇ, ਇਸ ਨੰਬਰ ਤੇ ਇਹ ਮੁੰਡਿਆਂ ਨੂੰ ਪਕੜਾ ਜਾਵੇ। ਮੇਰੇ ਮਨੋਂ ਜੇ ਮੈਂ 5000 ਰੁਪਈਆ ਵੀ ਜੁਰਮਾਨਾ ਦੇਵਾਂ ਤੇ ਮੁੰਡਿਆਂ ਨੂੰ ਪਕੜਾ ਜਾਵੇ। ਮੇਰੇ ਨਾਂ ਦੀ ਇਹ ਬਹੁਤ ਸੇਵਾ ਇਕੱਠੀ ਕਰ ਰਹੇ ਨੇ ਤੇ ਮੈਂ ਸੰਗਤ ਨੂੰ ਕਹਿੰਦੇ ਨੇ ਬਾਬਾ ਬਿਮਾਰ ਹੋਇਆ ਪਿਆ, ਫਰੀਦਕੋਟ ਦਾਖਲ ਹੈਗਾ ਹੈ।
ਤੁਹਾਡਾ ਨਾਮ ਲੈਂਦੇ ਆ ਵੀ ਦਾਖਲ ਆ?
ਹਾਂਜੀ, ਹਾਂਜੀ, ਐਮਰਜੈਂਸੀ ਆ। ਮੇਰਾ ਲਾਇਸੈਂਸ ਬਣਾ ਹੋਇਆ ਹੈ। ਅਗਾਂਹ ਪੁਣ ਛਾਣ ਕਰਕੇ ਇਹ ਨਾ ਜੇ ਇਹ ਆ ਚੀਜ਼ ਵੇਖ ਤੇ ਸੇਵਾ ਬੀਬੀਆਂ ਪਾਵਣ, ਨਹੀਂ ਤਾਂ ਠੱਗੀ ਵਾਲਾ ਕੰਮ ਕਾਫੀ ਚੱਲਾ ਖੜਾ ਹੈ।
ਤੁਹਾਡਾ ਕਹਿਣ ਦਾ ਮਤਲਬ ਹੈ ਤੁਹਾਨੂੰ ਬਿਮਾਰ ਦੱਸ ਕੇ ਪਿੰਡਾਂ ਵਿੱਚੋਂ ਫੰਡ ਇਕੱਠੀ ਕਰਕੇ ਆਪ ਆਪ ਖਾ ਰਹੇ ਆ?
ਹਾਂਜੀ, ਹਾਂਜੀ, ਨਸ਼ਾ ਕਰ ਰਹੇ ਨੇ।
ਤੁਸੀਂ ਬਿਮਾਰ ਨਹੀਂ ਹੋਏ ਸੀ?
ਨਹੀਂ ਜੀ, ਮੈਨੂੰ ਕੁਛ ਕੋ ਨਹੀਂ, ਮੈਂ ਪਿੰਡਾਂ ਵਿੱਚ ਹੁਣ ਜਾਣਾ, ਆਂਦਾ ਬਾਬਾ ਤੇਰੇ ਨਾਂ ਦੀ ਸੇਵਾ ਲੈ ਗਏ ਨੇ।
ਅੱਛਾ ਜੀ।
ਤੇ ਅੱਜ ਆ 7 ਕੁ ਦਿਨ ਹੋਏ ਗਏ ਨੇ, ਆਹ ਮਨਸੇ ਵਾਲ ਵਿੱਚ ਸੇਵਾ ਲੈ ਕੇ ਆਏ ਨੇ। ਮੈਨੂੰ ਉਹਨਾਂ ਗਜਾ ਕੋ ਨਹੀਂ ਪਾਈ, ਮੈਂ ਬਾਬਾ ਤੇਰੇ ਨਾਂ ਦੀ ਸੇਵਾ ਲੈ ਗਏ ਨੇ ਮੁੰਡੇ ਤੋਂ। ਤੇ ਉਹਨਾਂ ਦੇ ਫੋਟੋ ਵੀ ਛਿੱਕੇ ਨੇ, ਉਹ ਆਂਦੇ ਨੇ ਅਸੀਂ ਇਹਨਾਂ ਤਾੜਨ ਵੀ ਲੱਗੇ, ਫਿਰ ਅਸੀਂ ਕੋਈ ਨਹੀਂ।
ਪਰਚੀਆਂ ਤੁਹਾਡੇ ਕੋਲ ਹੈਗੀਆਂ, ਦਿਖਾ ਸਕਦੇ ਹੋ?
ਹਾਂ, ਪਰਚੀਆਂ ਹੈਗੀਆਂ ਨੇ, ਉਹ ਵਿਖਾਈ ਅੰਦਰ। ਆਪਣੇ ਘਰੇ ਆਏ ਸੀ।
ਜੀ।
ਆਪਣਾ ਵਰਤਨ ਵਰਤਾਵਣਾ ਗਏ ਇਹਨਾਂ ਦੇ ਨਾਲ, ਦਾਤ ਹੋਈ ਸੀ ਮੰਮੀ ਦੇ, ਮੇਰੀ ਸੱਸ ਦੇ ਨੇ ਦਵਾਈ ਦਿੱਤੀ, ਬੱਚਾ ਹੋਇਆ ਸੀ ਆਪਣੇ ਨਾਲ ਦਰਬਾਰ ਤੋਂ ਹੀ।
ਜੀ।
ਤੇ ਇਹ ਕਹਿੰਦਾ ਹੁਣ ਨਹੀਂ ਮੈਂ ਗਿਆ ਬਾਬੇ ਨਾਲ, ਤੇ ਜਿੱਥੇ ਜਾਂਦਾ ਗਜਾ ਲੈਣ, ਉਹ ਸੰਗਤ ਭੁਗਤਣ ਤਿਆਰ ਏ। ਉਹ ਆਂਦੇ ਨੇ ਬਾਬਾ ਸਾਡੇ ਮਨੇ ਫੋਨ ਕਰ ਦੇ ਵੀ ਤੇਰੇ ਨਾਂ ਦੀ ਸੇਵਾ ਨਹੀਂ ਲੈ ਗਏ।
ਜੀ।
ਕਹਿੰਦਾ ਛੱਪੜ ਦੇ ਨਾਲ ਮੰਦਿਰ ਹੈਗਾ, ਪਿੰਡ ਬਲਾਕੀ ਵਾਲਾ ਏ।
ਜੀ।
ਤੇ ਸੇਵਾ ਪਾਓ ਜਿੰਨੀ ਪਹੁੰਚ ਸਾਰੇ। ਉਹ ਪਾਉਂਦੇ ਰਹੇ ਨੇ। ਹੁਣ ਸੰਗਤ ਅਸੀਂ ਸੇਵਾ ਲੈਣ ਗਏ ਤੇ ਉਹ ਆਂਦੇ ਬਾਬਾ ਤੇਰੇ ਨਾਲ ਜਿਹੜਾ ਮੁੰਡਾ ਆਂਦਾ ਰਿਹਾ ਨਾ ਸੇਵਾ ਇਕੱਠੀ ਕਰਨ, ਉਹ ਤੇਰੇ ਨਾਂ ਦੀ ਸੇਵਾ ਲੈ ਗਿਆ। ਮਾਘ ਦੀ 25 ਦਾ ਜਾਗਰਨ ਏ।
ਜੀ, ਤੁਸੀਂ ਮਾਘ ਦੀ 25 ਦੇ ਇੱਥੇ ਕਰਾਉਣਾ ਹੈ?
ਹਾਂਜੀ, ਕਰਾਉਣਾ ਸੀ ਤੇ ਹੁਣ ਇਹਨੇ ਸੇਵਾ ਲੈ ਆਂਦੀ, ਹੁਣ ਸਾਡਾ ਚੇਤਰ ਦਾ ਰੱਖਾ ਗਿਆ।
ਤੇ ਉਹ ਤੁਸੀਂ ਕੈਂਸਲ ਕਰਤਾ?
ਹਾਂਜੀ, ਹਾਂਜੀ, ਕੈਂਸਲ ਕਰ ਦਿੱਤਾ।
ਤੇ ਉਹ ਜਿਹੜੇ ਨਾਂ ਤੇ ਜਗਰਾਤੇ ਤੇ ਲੈ ਕੇ ਆਇਆ 25 ਮਾਘ ਦੇ, ਉਹ ਹੁਣ ਕੌਣ ਕਰਾਏਗਾ ਜਗਰਾਤਾ?
ਹੁਣ ਉਹ ਆਪ ਹੀ ਕਰਾਏਗਾ।
ਜੀ।
ਹਾਂ, ਵੱਡੇ ਸਿੱਧੂ ਵਾਲਾ ਨਾਲ ਸਾਧ ਦੇ।
ਲੱਗ ਜਾਂਦਾ ਪਤਾ ਵੀ ਚੋਰ ਹੈ ਕਿ ਸਾਧ ਹੈ।
ਜੀ।
ਤੇ ਦੋਨੇ ਨਾਨਕੇ ਸੰਗਤ ਵੀ ਆਵੇ ਤੇ ਜਿੱਥੇ ਗਿਆ ਹੈ, ਮਨਸੇ ਦੀ ਵੀ ਆਵੇਗੀ ਇਹਦੇ ਕੋਲ।
ਜੀ।
ਮੈਨੂੰ ਆਂਹਦਾ ਬਾਬਾ ਅਸੀਂ ਆਵਾਂਗੇ।
ਜੀ।
ਜੇ ਮਾਘ ਦੀ 25 ਦਾ ਅਸੀਂ ਆਵਾਂਗੇ ਇਹਦੇ ਕੋਲ, ਜੇ ਨਾ ਹੋਇਆ ਤਾਂ ਅਸੀਂ ਪੰਚਾਇਤ ਤੁਹਾਡੇ ਪਿੰਡ ਵਾਲੀ, ਸਰਪੰਚ ਸਾਰੇ ਇਕੱਠੇ ਕਰ ਤੇ ਤੈਨੂੰ ਲਿੱਤਰ ਮਾਰਾਂ ਤੇ ਕਾਲਾ ਮੂੰਹ ਕਰਾਂਗੇ।
ਜੀ।
ਹਾਂ, ਆਂਦੇ ਨੇ ਅਸੀਂ ਵੀ ਐਵੇਂ ਖੜਾ ਟੁਰ ਪੈਂਦੇ ਨੇ। ਮੈਂ ਆਖ ਮੇਰਾ ਲਾਇਸੈਂਸ ਬਣਾ ਹੋਇਆ ਹੈ ਤੇ ਸਬੂਤ ਹੋਵੇ ਤੇ ਬੀਬੀਆਂ ਸੇਵਾ ਪਾਵਣ, ਨਾ ਸਬੂਤ ਹੋਵਣ ਤੇ ਸੇਵਾ ਨਾ ਪਾਵਣ, ਭਾਵੇਂ ਮੈਂ ਕਿਉਂ ਨਾ ਹੋਵਾਂ ਬਾਬਾ।
ਜੀ।
ਹਾਂਜੀ, ਠੱਗੀ ਵਾਲਾ ਕੰਮ ਚੱਲ ਪਿਆ।
ਵੇਖ ਕੇ ਤੇ
ਹਾਂਜੀ, ਹਾਂਜੀ।
ਪੁਣ ਛਾਣ ਕਰਕੇ ਪਾਓ ਸੇਵਾ।
ਪੁਣ ਛਾਣ ਕਰ ਤੇ ਮੇਰੇ ਤਾਂ ਸਰਕਾਰੀ ਮੋਹਰਾਂ ਲੱਗੀਆਂ ਹੋਈਆਂ ਨੇ।
ਇਹਦੇ ਨਾਲ ਗੱਲ।
ਮੇਰੀਆਂ ਤਾਂ ਸਰਕਾਰੀ ਮੋਹਰਾਂ ਲੱਗੀਆਂ ਹੋਈਆਂ ਨੇ। ਮੇਰਾ ਤਾਂ 80,000 ਲੱਗਾ ਲਾਇਸੈਂਸ ਤੇ। ਮੈਂ ਤਾਂ ਗਜਾ ਇਕੱਠੀ ਕਰ ਲਈ, ਪੰਜ ਪੁੱਜਣ, 10 ਪੁੱਜਣ, ਇੱਕ ਵੇਲੇ ਹੱਸ ਤੇ ਬੁਲਾਵਣ, ਉਹ ਵੀ ਸੇਵਾ ਹੈ।
ਜੀ, ਜੀ।
ਝਗੜਾ ਆਪਾਂ ਕਦੇ ਨਹੀਂ ਬੀਬੀਆਂ ਨੇ ਕੀਤਾ ਤੇ ਨਾ ਕਰਨਾ ਹੈ।
ਜੀ, ਜੀ।
ਹਾਂ, ਤੇ ਇਹ ਕਿਹੜਾ ਮੁੰਡਾ ਨੇ ਮੇਰੇ ਨਾਂ ਦੀ ਗਜਾ ਇਕੱਠੀ ਕਰਤੇ।
ਕੀ ਨਾਮ ਹੈ ਮੁੰਡੇ ਦਾ ਜੀ?
ਹੈਂ, ਮੁੰਡੇ ਦਾ ਬੰਟੀ।
ਬੰਟੀ। ਕਿਹੜਾ ਪਿੰਡ ਹੈ ਜੀ?
ਪਿੰਡ ਉਹਦਾ ਵੱਡਾ ਸਿੱਧੂ ਵਾਲਾ।
ਜੀ।
ਹਾਂ।
ਆਲੇ ਹੱਕ ਦਾ ਦਮ ਤੇ ਕਰਦਾ ਇਹਨੂੰ ਜੀ। ਸੰਗਤ ਇੱਥੇ ਆਉਂਦਾ ਰਿਹਾ, ਮਾਤਾ ਕੋਲ ਦਵਾਈ ਲੈ ਕੇ ਜਾਂਦਾ ਰਿਹਾ ਬੱਚਿਆਂ ਵਾਲੀ, ਤੇ 6 ਸਾਲਾਂ ਬਾਅਦ ਇਹਦੇ ਘਰੇ ਕਾਕੂ ਹੈ।
ਜੀ।
ਤੇ ਇਹ ਕਹਿਣ ਲੱਗ ਗਿਆ, ਬਾਬਾ ਜੀ ਮੈਨੂੰ ਨਾਲ ਰੱਖੋ, ਮੈਂ ਤੁਹਾਡੇ ਨਾਲ ਸੇਵਾ ਇਕੱਠੀ ਕਰਾਉਣਾ ਫਰੀ। ਤੇ ਬਾਬੇ ਨੇ ਕਿਹਾ, ਪੁੱਤਰ ਕੋਈ ਗੱਲ ਨਹੀਂ, ਤੂੰ ਨਾਲ ਰਹਿ ਸਾਡੇ।
ਜੀ।
ਇਹਨੇ ਜੀ 6 ਮਹੀਨੇ ਸਾਲ ਰਿਹਾ ਬਾਬੇ ਨਾਲ।
ਬਾਬਾ
ਇਹਨੇ ਬਾਬੇ ਦੇ ਘਰ ਬਾਰ, ਜਿਹੜੇ ਸੰਗਤ ਵਾਲੇ ਘਰ ਬਾਰ ਵੇਖ ਲਏ ਤੇ ਪਿੱਛੋਂ ਆਪ ਤੁਰ ਪਿਆ। ਜਦੋਂ ਝੋਨਾ ਵਢੀਣ ਲੱਗਾ ਨਾ, ਉਦੋਂ ਦਾ ਹੀ ਚੱਲਿਆ ਹੋਇਆ ਇਹ ਬੰਦਾ।
ਬਾਬੇ ਨਾਲ ਤਾਂ ਝੋਨਾ ਵੀ ਨਾ ਲਾਈ ਤਾਂ ਸੇਵਾ ਲੱਗੀ।
ਹਾਂ, ਇਹ ਬਾਬੇ ਨੂੰ ਖਪਾਈ ਰੱਖਿਆ ਇਹਨੇ, ਕਹਿੰਦਾ ਆਪਾਂ ਲੱਗੀਏ ਲੱਗੀਏ, ਇਹਨੇ ਇਹ ਲੱਗ ਕੇ ਹੀ ਰਿਹਾ, ਪਿਓ ਦਾ ਪੁੱਤ ਲੱਗ ਗਈ।
ਜੀ।
ਤੇ ਹੁਣ ਇਹ ਬਾਬੇ ਦੇ ਨਾਂ ਝੂਠ ਮਾਰ ਕੇ ਲੈ ਜਾਂਦਾ ਵੀ ਬਾਬਾ ਤਾਂ ਬਿਮਾਰ ਪਿਆ ਹੈ ਜੀ।
ਜੀ।
ਤੇ ਹੁਣ ਕਹਿੰਦਾ ਵੀ ਆਹ ਇਹ ਕੋਈ ਨਹੀਂ, ਸਾਡੇ ਕੋਲ ਸਾਰੇ ਸਬੂਤ ਆ ਜਾਂਦੇ ਹੈਗੇ ਆ, ਜਗਰਾਤੇ 'ਚ ਹੈਗਾ, ਫੋਟੋ ਵੀ ਹੈਗੇ ਇਹਨਾਂ ਸਾਰੇ ਪਰਿਵਾਰ ਦੇ।
ਕਿੱਥੋਂ ਮੁਕਰੇ ਦਾ?
ਜੀ।
ਕਿਹੜੇ ਪਾਸੋਂ ਜਾਊਗਾ ਦੱਸ? ਗਲਤ ਗੱਲ ਆ ਨਾ ਕਿ ਪੀਰਾਂ ਫਕੀਰਾਂ ਦੇ ਨਾਂ ਤੇ ਆਪਾਂ ਝੂਠ ਮਾਰ ਕੇ ਖਾਵਾਂਗੇ।
ਬਿਲਕੁਲ।
ਤੇ ਪੀਰਾਂ ਦੇ ਨਾਂ ਤੇ ਤੈਨੂੰ ਪਤਾ ਕੰਮ ਔਖਾ ਹੀ ਹੋ ਜਾਂਦਾ ਬੰਦੇ ਦਾ ਫਿਰ।
ਜੀ।
ਵੀ ਅਸੀਂ ਕਰਨੇ ਆ, ਤੇਰੇ ਸਾਹਮਣੇ ਹੱਥ ਹੀ ਖੜਾ ਹੈ, ਮਿਹਨਤ ਕਮਾਈ ਜਾਂਦੀ ਹੈਗੀ ਆਪਣੇ ਕੋਲ ਤੇ ਪ੍ਰਾਪਰਟੀ ਵੀ ਆਪਣੇ ਕੋਲ ਹੈਗੀ ਹੈ।
ਜੀ।
ਤੇ ਬਾਕੀ ਸਾਨੂੰ ਤਾਂ ਡੰਡ ਮਿਲਿਆ ਵਾ, ਸਾਡੇ ਅੱਠ ਜੀ ਮਰੇ ਹੋਏ ਆ।
ਜੀ।
ਸਿਰਫ ਇਹ ਗੱਦੀ ਪਿੱਛੇ।
ਘਰੋਂ ਵੀ ਲਵਾਏ।
ਪੀਰਾਂ ਫਕੀਰਾਂ ਨੂੰ ਠੁੱਡੇ ਮਾਰਦੇ ਸੀ, ਸਾਰਾ ਕੁਝ ਕਰਦੇ ਸੀ, ਸ਼ਰਾਬਾਂ ਪੀਂਦੇ ਸੀ, ਤਾਏ ਚਾਚੇ ਸਾਰੇ ਖਤਮ ਹੋ ਗਏ ਆ ਇਸ ਕੰਮ ਪਿੱਛੇ।
ਜੀ।
ਜਦੋਂ ਸਾਡੇ ਤੇ ਆਈ ਹੈ, ਸਾਨੂੰ ਪੀਰ ਬਾਬੇ ਨੇ ਡੰਡ ਦਿੱਤੀ 11 ਸਾਲਾਂ ਦੀ।
ਜੀ।
ਵੀ 11 ਸਾਲ ਮੰਗ ਕੇ ਤੁਸੀਂ ਇਹਨਾਂ ਦਾ ਪ੍ਰੋਗਰਾਮ ਕਰਾਉਣਾ ਹੈ।
ਜੀ।
ਤੇ ਅਸੀਂ ਉਹੀ ਕਰਾ ਰਹੇ ਹਾਂ, ਆਵਦੇ ਵਚਨ ਤੇ ਪੂਰਾ ਰਹੇ ਨੇ ਪੀਰ ਨਾਲ।
ਜੀ।
ਤੇ ਪੀਰ ਸਾਨੂੰ ਆਪੇ ਰੰਗ ਲਾਊਗਾ ਕਰਮਾਂ ਵਾਲਾ। ਉਹਨਾਂ ਨੇ ਜਗਰਾਤੇ ਦਾ ਮਤਲਬ ਕਿ ਸੇਵਾ ਇਕੱਠੀ ਕੀਤੀ ਹੈ ਬਾਬੇ ਦੇ ਨਾਂ ਤੇ ਝੂਠ ਮਾਰ ਕੇ। ਤੇ ਹੁਣ ਮਾਘ ਦੀ 25 ਨੂੰ, 7 ਫਰਵਰੀ ਨੂੰ, ਤੇ ਪਿੰਡ ਸਿੱਧੂ ਵਾਲਾ ਵੱਡਾ ਤੇ ਨਹਿਰ ਦੇ ਨਾਲ ਢਾਣੀ ਆ, ਇਹਦਾ ਨਾਮ ਬੰਟੀ ਸਿੰਘ, ਗੁਰਚਰਨ ਸਿੰਘ ਪੁੱਤਰ ਮੱਖਣ ਸਿੰਘ ਤੇ ਮਜੀਠੀਆ ਸਾਹਿਬ। ਹੁਣ ਇਹਨਾਂ ਦੇ ਢਾਣੀ ਤੇ ਮਤਲਬ ਕਿ ਮਾਘ ਦੀ 25 ਨੂੰ ਆਣਗੇ, ਸੰਗਤ ਪਹੁੰਚੇਗੀ ਤੇ ਸੰਗਤ ਸਬੂਤ ਕਰ ਦੇਗੀ ਵੀ ਕਿਹੜਾ ਜਗਰਾਤਾ ਹੋਇਆ ਕਿ ਨਹੀਂ ਹੋਇਆ, ਲੱਗ ਜਾਏਗਾ ਪਤਾ।
ਮੈਂ ਤੁਹਾਨੂੰ ਸਜ਼ਾ ਦਿੱਤੀ।
ਤੇ ਅਸੀਂ ਜਿਹੜਾ ਹੁਣ ਚੇਤਰ ਚ ਕਰਾਂਗੇ, ਅਸੀਂ ਹੁਣ ਟਾਈਮ ਬਦਲ ਦਿੱਤਾ ਬਾਬੇ ਦੇ।
ਤੁਹਾਡਾ ਇਹੀ ਟਾਈਮ ਸੀਗਾ?
ਹਾਂਜੀ, ਸਾਡੇ ਨਹੀਂ ਤਾਂ ਇਹ ਟਾਈਮ ਸੀ।
ਕਿਹੜਾ ਤੁਹਾਡਾ ਟਾਈਮ ਸੀਗਾ?
ਮਾਘ ਦੀ 25 ਦਾ, 7 ਫਰਵਰੀ ਦਾ ਹੁੰਦਾ ਹੈ, ਹਰ ਸਾਲ ਹੀ ਹੁੰਦਾ ਹੈ।
ਜੀ।
ਹਾਂਜੀ, ਸਾਡੇ ਕੋਲ ਸਾਰੇ ਸਬੂਤ ਹੈਗੇ ਆ, ਸਾਡੇ ਕੋਲ ਫੋਟੋਆਂ ਹੈਗੀਆਂ ਪਿਛਲੇ ਜਗਰਾਤੇ ਦੀਆਂ, ਮੇਲੇ ਦੀਆਂ।
ਇਹ ਕਹਿੰਦਾ ਆਇਆ ਨਾ ਇਹ ਆ ਸਾਰਾ ਕੁਝ।
ਜੀ।
ਤੇ ਜਦ
ਇਹ ਕਹਿੰਦਾ ਨਾ ਮੇਰੇ ਬਾਬੇ
ਜਗਰਾਤੇ ਨਾਲ ਤੁਹਾਡਾ ਕਹਿਣ ਦਾ ਮਤਲਬ ਇਹ ਲੋਕਾਂ ਕੋਲ ਠੱਗੀ ਮਾਰ ਰਹੇ।
ਹਾਂਜੀ, ਹਾਂਜੀ।
ਦਾਤ ਦਿੱਤੀ।
ਹਰੇਕ ਪਿੰਡ 'ਚ ਛਿੱਲੀਆਂ ਜਿੱਥੇ ਵੀ ਗਿਆ, ਉਹਨਾਂ ਨੇ ਝੂਠ ਹੀ ਮਾਰਿਆ ਇਹਨਾਂ ਨੇ।
ਕੀਤਾ ਇਹਨਾਂ ਨੇ।
ਇਹਨਾਂ ਫੋਟੋ ਵੀ ਉਹਨਾਂ ਕੀਤਾ ਇਹਨਾਂ ਦੇ, ਸਾਡੇ ਕੋਲ ਫੋਟੋ ਸਬੂਤ ਵੀ ਹੈਗੇ ਆ।
ਜੀ, ਜੀ।
ਆਹ ਪਰਚੇ ਸਾਨੂੰ ਉਹਨਾਂ ਹੀ ਭੇਜੀਆਂ ਨੇ ਵਿਚਾਰਿਆਂ ਨੇ।
ਮੁਕਰੇ ਤੋਂ ਸੰਗਤਾਂ ਦੀ ਅਸੀਂ ਭੁਗਤਾਂ ਦੇ ਵੀ, ਵੀ ਬਾਬਾ ਤੇਰੇ ਨਾਂ ਦੀ ਨਹੀਂ ਲੈ ਤੇ ਲੰਬਰ ਅਸੀਂ ਦੇ ਤੋਂ ਆਂਦੇ ਫੋਨ ਬੰਦੇ ਦਾ ਗੱਲ ਕਰਾ ਦੇ।
ਜੇ ਥਾਣੇ ਦੇ ਬਾਰੇ ਜਾਂਦੀ ਗੱਲ, ਅਸੀਂ ਉਹ ਬੰਦੇ ਵੀ ਸਾਡੇ ਆਣਗੇ ਉੱਥੋਂ ਜਿਹੜੇ ਮਨਸੇ ਦੇ ਹੈਗੇ ਆ, ਚਾਹੇ ਮਤਲਬ ਦੋਨੇ ਨਾਨਕੇ ਦੇ ਆ, ਚਾਹੇ ਘੁਬਾਏ ਦੇ ਆ, ਕਿੱਥੋਂ ਦੇ ਵੀ ਹੈਗੇ ਆ।
ਠੀਕ ਹੈ ਜੀ। ਜੀ।
ਇਹ ਆਪ ਆਦਾ ਜ਼ਿੰਮੇਵਾਰ ਆਪ ਖੁਦ ਹੋਵੇਗਾ।
ਕਿੰਨੇ ਕਿੰਨੇ ਪਰਚੀ ਕੱਟ, ਕਿੰਨੇ ਕਿੰਨੇ ਪੈਸੇ ਲੈ ਕੇ ਆਏ ਸੀ?
ਇਹ ਜੇ ਕਿਸੇ ਕੋਲ 100 ਦੀ।
ਹਾਂਜੀ, ਕੀ ਨਾਮ ਹੈ ਆਪਣਾ ਜੀ?
ਦਰਸ਼ਨ ਸਿੰਘ।
ਜੀ।
ਜੋ ਤੁਸੀਂ ਦੱਸ ਰਹੇ ਸੀ ਸੇਵਾ ਲੈਣ ਬਾਰੇ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਹਾਂ, ਮੈਂ ਬਾਬੇ ਦੇ ਨਾਲ ਜਾਣਾ, ਸੇਵਾ ਨੂੰ ਲੱਗਿਆ ਨਾਲ ਜੀ।
ਜੀ।
20-25 ਦਿਨ ਹੋ ਗਏ। ਜਿਹੜੇ ਪਿੰਡ ਵੀ ਜਾਂਦੇ ਆ, ਦੋਨੇ ਨਾਨਕੇ ਗਏ ਉਸ ਦਿਨ, ਉੱਥੇ ਇਹ ਮੁੰਡੇ ਜਿਹੜੇ ਨੇ, ਇੱਕ ਬੰਟੀ ਨਾਮ ਦਾ, ਇਹ ਦੋਨੇ ਝੂਠ ਬੋਲ ਕੇ ਆਏ ਨੇ ਵੀ ਅਸੀਂ ਬਾਬਾ ਬਿਮਾਰ ਪਿਆ ਹੈ, ਦਾਖਲ ਹੈ, ਸਾਨੂੰ ਸੇਵਾ ਲਈ ਭੇਜਿਆ ਹੈ।
ਜੀ। ਜੀ।
ਕੱਲ੍ਹ ਅਸੀਂ ਗਏ ਜੀ ਮੋਜਮ, ਮਨਸੇ, ਭਵਾਨੀ, ਸਾਰੇ ਪਿੰਡਾਂ ਚ, ਤਾਰਾਂ ਤੋਂ ਪਾਰ ਗਏ ਜੀ, ਪਾਰ ਦੇ ਮਨਸੇ।
ਜੀ।
ਜਿੱਥੇ ਵੀ ਜਾਂਦੇ ਆ, ਉਹ ਕਹਿੰਦੇ ਸੇਵਾ ਤੁਹਾਡੀ ਲੈ ਗਏ ਨੇ ਦੋ ਮੁੰਡੇ ਜਿਹੜੇ ਨਾਲ ਸੇਵਾਦਾਰ ਪਾਰ ਆਉਂਦੇ ਰਹੇ ਨੇ। ਅਸੀਂ ਬਲਾਕੀ ਵਾਲ ਚੋਂ ਆਏ ਹਾਂ ਜੀ, ਝੂਠ ਮਾਰ ਕੇ ਸੇਵਾ ਇਕੱਠੀ ਕਰ ਰਹੇ।
ਕਿਹੜੇ ਬਾਬੇ ਦੇ ਨਾਮ ਤੇ ਸੇਵਾ ਇਕੱਠੀ ਕਰ ਰਹੇ?
ਬਾਬੇ ਦਾ ਪ੍ਰਵੀਨ ਦਾ ਨਾਂ ਤੇ ਪਿੰਡ ਬਲਾਕੀ ਵਾਲਾ ਜਗਰਾਤਾ ਹੈ ਸਾਡਾ 25 ਮਾਘ ਦਾ ਕਰਾਉਣਾ ਜੀ, 6 ਫਰਵਰੀ ਦਾ।
ਜੀ।
ਚੇਤਰ ਚ ਹੁਣ ਹੋਵੇਗਾ। ਬਾਬੇ ਜਗਰਾਤਾ ਲੇਟ ਕੀਤਾ ਕਿਉਂ ਸੇਵਾ ਇਹਨਾਂ 3 ਮਹੀਨੇ ਹੋ ਗਏ ਨੇ ਗਲਤ ਨਜਾਇਜ਼ ਇਕੱਠੀ ਕਰ ਲਈ ਬਾਬੇ ਦੇ ਨਾਮ ਤੇ।
ਅੱਛਾ, ਜਿਹੜੀ ਤੁਸੀਂ ਡੇਟ ਰੱਖੀ ਸੀ ਉਹ ਡੇਟ ਬਦਲ ਦਿੱਤੀ ਹੈ?
ਅਸੀਂ ਬਦਲ ਦਿੱਤੀ।
ਜਿਹੜੇ ਨਾਮ ਤੇ ਉਹਨਾਂ ਪੈਸੇ ਇਕੱਠੇ ਕੀਤੇ, ਉਹ ਜਗਰਾਤਾ ਕੌਣ ਕਰਾਏਗਾ ਜੀ?
ਹੁਣ ਇਹੀ ਕਰਾਉਣਗੇ ਦੋ ਸੇਵਾਦਾਰ ਜਿਹੜੇ ਝੂਠ ਮਾਰ ਕੇ ਸੇਵਾ ਲੈ ਆਏ ਨੇ।
ਕੀ ਨਾਮ ਉਹਨਾਂ ਦਾ ਜੀ?
ਉਹਨਾਂ ਦਾ ਨਾਮ ਇੱਕ ਦਾ ਬੰਟੀ ਬੰਟੀ ਸੱਦੇ ਜੀ, ਦੂਸਰੇ ਦਾ ਤਾਂ ਜਾਣਦੇ ਨਹੀਂ ਇਹਨਾਂ ਦਾ।
ਮੱਖਣ ਸਿੰਘ।
ਪੁੱਤਰ ਮੱਖਣ ਸਿੰਘ ਦਾ।
ਮਜਾਹਿਦੀਆ।
ਕਿਹੜਾ ਪਿੰਡ ਦਾ ਜੀ?
ਇਹ ਇੱਥੇ ਨਹਿਰ ਤੇ ਬਾਬੇ ਦੇ ਨੇੜੇ ਹੀ ਰਹਿੰਦੇ ਨੇ, ਵੱਡੇ ਸਿੱਧੂ ਵਾਲੇ ਮਜਾਹਿਦੀਏ ਨੇ।
ਇਹ ਕਿੰਨੀ ਤਰੀਕ ਦਾ ਜਿਹੜੇ ਪਰਚੀਆਂ ਕੱਟ ਰਹੇ, ਕਿੰਨੀ ਤਰੀਕ ਦਾ ਜਗਰਾਤਾ ਦੱਸ ਰਹੇ ਜੀ?
ਇਹ 6 ਫਰਵਰੀ ਜੀ, 25 ਮਾਘ।
ਅੱਛਾ, ਤੁਸੀਂ ਪਹਿਲਾਂ ਇੱਥੇ ਇਹ ਕਰਾਉਣਾ ਸੀਗਾ?
ਹਾਂਜੀ, ਹਾਂਜੀ।
ਹੁਣ ਤੁਸੀਂ ਕੈਂਸਲ ਕਰਤਾ, ਉਹ
ਅਸੀਂ ਕੈਂਸਲ ਕਰ ਦਿੱਤਾ, ਹਾਂਜੀ, ਉਹ ਕਰਾਵਣ, ਸੰਗਤ ਆਵੇਗੀ ਸਾਰੀ, ਦੋਨੇ ਨਾਨਕੇ ਦੀ ਆਵੇਗੀ ਸਾਰੀ ਸੰਗਤ। ਸਾਨੂੰ ਪਿੰਡਾਂ 'ਚ ਕਹਿੰਦੇ ਅਸੀਂ ਆਵਾਂਗੇ।
ਖਬਾਏ ਦੇ ਵੀ ਆਣਗੇ।
ਜੀ।
ਖਬਾਏ ਦੀ ਵੀ ਆਣਗੇ।
ਜੀ।
ਇਹਨਾਂ ਦੇ ਐਡਰੈਸ ਤੇ ਉਹ ਪਹੁੰਚਣਗੇ ਇਹਨਾਂ ਦੇ ਘਰੇ, ਜਗਰਾਤਾ ਕਰਾਵੇ।
ਦੇ ਦਿੰਨੇ ਆ।
ਇਹ ਮੁੱਕਰਦਾ ਨਾ, ਉਹ ਆਂਹਦੇ
ਪਿੰਡ ਵੱਡਾ ਸਿੱਧੂ ਵਾਲਾ, ਬੰਟੀ ਸਿੰਘ ਪੁੱਤਰ ਮੱਖਣ ਸਿੰਘ ਮਜਾਹਿਦੀਆ, ਜੋ ਨਹਿਰ ਦੇ ਨਾਲ ਢਾਣੀ ਇਹਨਾਂ ਦੀ। ਤੇ ਸੰਗਤ ਨੂੰ ਬੇਨਤੀ, ਜਿਹੜੇ ਇਹਨਾਂ ਕੋਲ ਸੇਵਾ ਲੈ ਕੇ ਆਏ ਨੇ, ਇਹਨਾਂ ਦੀ ਢਾਣੀ ਤੇ 25 ਮਾਘ ਨੂੰ ਪਹੁੰਚੋ।
ਠੀਕ ਹੈ ਜੀ।
ਤੇ ਜਗਰਾਤਾ ਵੇਖੋ ਕਿਹੜਾ ਕਰਾਉਂਦਾ।
ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਗੁਰਚਰਨ ਸਿੰਘ।
ਕਿਹੜਾ ਪਿੰਡ ਹੈ ਜੀ?
ਇਹ ਸਿੱਧੂ ਵਾਲਾ, ਵੱਡਾ ਸਿੱਧੂ ਵਾਲਾ।
ਵੀਰ ਜੀ, ਜਿਹੜੀ ਪ੍ਰਵੀਨ ਬਾਬਾ ਹੈ, ਉਹਨੇ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਮੇਰੇ ਨਾਮ ਤੇ ਜਿਹੜੀ ਸੇਵਾ ਇਕੱਠੀ ਕਰਕੇ ਪਿੰਡਾਂ ਵਿੱਚੋਂ Fazilka ਜ਼ਿਲ੍ਹੇ ਵਿੱਚ ਲਿਆ ਰਹੇ ਆ, ਲੇਕਿਨ ਮੈਂ ਜਗਰਾਤਾ ਕਰਾਉਣਾ ਸੀ 25 ਮਾਘ 7 ਫਰਵਰੀ ਨੂੰ, ਹੁਣ ਅਸੀਂ ਕੈਂਸਲ ਕਰਕੇ ਅੱਗੇ ਚੇਤਰ ਚ ਕਰਾ ਰਹੇ ਹਾਂ।
ਹਾਂਜੀ, ਹਾਂਜੀ।
ਤੁਸੀਂ ਇਹ ਫੰਡ ਇਕੱਠੀ ਕਰ ਰਹੇ ਹੋ?
ਫੰਡ ਮੈਂ ਇਕੱਠੀ ਕਰ ਰਿਹਾ, ਬਾਕੀ ਇਹਨਾਂ ਦੇ ਪਿੰਡ ਦੀ ਨਹੀਂ ਕਰ ਰਿਹਾ। ਮੈਂ ਕਿਹਾ ਆਵਦੇ ਪਿੰਡ ਦਾ ਨਾਂ ਸਹੀ, ਆਵਦਾ ਪਿੰਡ ਦਾ ਟਿਕਾਣਾ ਦੱਸ ਕੇ ਕਰ ਰਿਹਾ।
ਜੀ।
ਬਾਕੀ ਇਹਨਾਂ ਦੇ ਪਿੰਡ ਦਾ, ਬਲਾਕੀ ਦਾ ਨਾਂ ਨਹੀਂ ਲੈ ਰਿਹਾ।
ਜੀ।
ਆਵਦੇ ਪਿੰਡ ਦੇ ਨਾਲ ਸਰਪੰਚ ਦੀ ਸਹਿਮਤੀ ਨਾਲ ਕਰਵਾ ਰਿਹਾ, ਬਾਕੀ ਸਰਪੰਚ ਵੀ ਮੇਰੇ ਨਾਲ ਸਹਿਮਤ ਹੈਗਾ, ਕਹਿੰਦੇ ਨੇ ਜਿੱਥੇ ਕਹੋ ਮੈਂ ਉੱਥੇ ਨਾਲ ਤੁਰਨ ਨੂੰ ਤਿਆਰ ਹਾਂ।
ਸਰਪੰਚ ਦਾ ਕੀ ਨਾਮ ਹੈ ਜੀ ਦਾ ਸਹਿਮਤ?
ਉਹਨਾਂ ਦਾ ਜਗਤਾਰ ਸਿੰਘ ਪੱਲਾ।
ਜਗਤਾਰ ਸਿੰਘ, ਉਹਨੇ ਤੁਹਾਨੂੰ ਕਿਹਾ ਸੀ ਸੇਵਾ ਇਕੱਠੀ ਕਰੋ?
ਮੈਂ ਉਹਨਾਂ ਨੂੰ ਪੁੱਛ ਕੇ ਸੇਵਾ ਇਕੱਠੀ ਕਰਨ ਲੱਗਿਆ।
ਜੀ।
ਹਾਂ।
ਜਿਹੜੇ ਇਲਜ਼ਾਮ ਲਾ ਰਹੇ ਹੋ, ਕਿਸ ਤਰ੍ਹਾਂ ਲਾ ਰਹੇ ਹੋ ਤੁਹਾਡੇ ਤੇ?
ਉਹ ਝੂਠੇ ਇਲਜ਼ਾਮ ਲਾ ਰਹੇ ਨੇ, ਇਸ ਤਰ੍ਹਾਂ ਮੰਨ ਲਓ ਤੁਹਾਡੇ ਤੇ ਅਸੀਂ ਕੇਸ ਕਰ ਦੇਵਾਂਗੇ, ਇੰਜ ਕਰ ਦਿਆਂਗੇ। ਬਾਕੀ ਇਹਨਾਂ ਦੇ ਪਿੰਡ ਦੀ ਸੇਵਾ ਮੈਂ ਇਕੱਠੀ ਨਹੀਂ ਕਰ ਰਿਹਾ, ਆਵਦੇ ਪਿੰਡ ਦੀ ਸੇਵਾ ਇਕੱਠੀ ਕਰ ਰਿਹਾ, ਨਾਂ ਲੈ ਕੇ ਆਪਦੇ ਖੁਦ ਦਾ ਪਿੰਡ ਦਾ ਮੈਂ ਰਹਿਣ ਵਾਲਾ ਵਾਸੀ, ਚੱਕ ਸੋਹਣਾ ਸੰਦੜ ਦਾ, ਸਿੱਧੂ ਵਾਲਾ ਵੱਡਾ।
ਵੀਰ ਜੀ, ਤੁਸੀਂ ਕਦੋਂ ਜਗਰਾਤਾ ਕਰਾ ਰਹੇ ਹੋ?
ਇਹ 7 ਫਰਵਰੀ ਦਾ, 25 ਮਾਘ ਦਾ। ਬਾਕੀ ਸੇਵਾ ਘੱਟ ਕਰਨ ਦੇ ਹੋਣ ਕਾਰਨ ਮੈਂ ਕੈਂਸਲ ਕਰਵਾ ਰਿਹਾ ਸੀ, ਮਹੀਨਾ ਲੇਟ ਕਰਵਾ ਰਿਹਾ ਸੀ।
ਕਦੋਂ ਕਰਾਉਣਾ ਹੁਣ?
ਹੁਣ ਕਰਵਾ ਰਿਹਾ ਸੀ, ਮਹੀਨਾ ਅੱਗੇ ਵਧਾ ਦਿੱਤਾ ਗਿਆ ਹੈ।
ਸੇਵਾ ਕਿੰਨੀ ਇਕੱਠੀ ਹੋ ਗਈ ਹੈ?
ਸੇਵਾ ਇਸ ਟਾਈਮ ਤਾਂ ਮੇਰੇ ਕੋਲ 7-8 ਹਜ਼ਾਰ ਇਕੱਠੀ ਹੋਇਆ ਹੈ। ਹਾਂ, ਇਹ ਫੰਡ ਹਾਂਜੀ, ਤਕਰੀਬਨ ਜਗਰਾਤੇ ਦਾ ਤਕਰੀਬਨ ਆ ਜਾਂਦਾ ਖਰਚਾ 20-25 ਹਜ਼ਾਰ ਆ ਜਾਂਦਾ।
ਜਗਰਾਤੇ ਜ਼ਿਆਦਾ ਖਰਚਾ ਹੋਣਾ? ਠੀਕ ਹੈ।
ਹਾਂ, ਬਾਕੀ ਸੇਵਾ ਘੱਟ ਕਾਰਨ ਮੈਂ ਕੈਂਸਲ ਕਰਾ ਰਿਹਾ, ਅਗਲੀ ਵਾਰ ਪ੍ਰੋਗਰਾਮ ਕਰਵਾ ਰਿਹਾ ਹਾਂ ਮਹੀਨਾ ਰੁਕ ਕੇ।
ਵੀਰ ਜੀ, ਉਹਨੇ ਵੀ ਕੈਂਸਲ ਕਰਤਾ, ਤੁਸੀਂ ਵੀ ਕੈਂਸਲ ਕਰਤਾ, ਜਿਹੜੇ ਤੁਸੀਂ ਸੇਵਾ ਲੈ ਕੇ ਆਉਣਾ, ਉਹ ਜਿਹੜੇ ਸੰਗਤ ਉਹ ਕਿੱਧਰ ਜਾਏਗੀ?
ਹਾਂਜੀ।
ਉਹਨੇ ਵੀ ਕੈਂਸਲ ਕਰਤਾ ਜਗਰਾਤਾ, ਤੁਸੀਂ ਵੀ ਕੈਂਸਲ ਕਰ ਰਹੇ ਹੋ।
ਜਦੋਂ ਇਹਨਾਂ ਮੈਨੂੰ ਘਰੇ ਆ ਕੇ ਧਮਕੀ ਦਿੱਤੀ ਸੀ ਨਾ, ਮੰਨ ਲਓ ਗਲੀ ਚ ਆ ਕੇ, ਉਸ ਤੋਂ ਬਾਅਦ ਮੈਂ ਸੇਵਾ ਲੈਣ ਨਹੀਂ ਗਿਆ ਸੀ।
ਜੀ।
ਮੈਨੂੰ ਇਸ ਕਰਕੇ ਕਹਿੰਦੇ ਸੀ ਨਾ, ਮੰਨ ਲਓ ਤੁਸੀਂ ਮੇਰੇ ਘਰ ਦੇ ਨਾਲ ਤੇ ਨਾ ਮੇਰੇ ਨਾਲ ਖਿਲਾਫ ਬੋਲਦੇ ਸੀ, ਮੇਰੇ ਮੰਮੀ ਹੋਰਾਂ ਦੇ ਖਿਲਾਫ ਬੋਲਦੇ ਸੀ, ਇਸ ਤਰ੍ਹਾਂ ਮੈਂ ਨਾ ਤੁਹਾਡੇ ਮੰਨ ਲਓ ਉਲਟ ਪੁਲਟ ਸ਼ਬਦ ਕਹਿੰਦੇ ਸੀ। ਤੇ ਇਸ ਕਾਰਨ ਮੈਂ ਫਿਰ ਸਰਪੰਚ ਨੂੰ ਪੁੱਛਿਆ ਸੀ, ਸਰਪੰਚ ਕਹਿੰਦਾ ਤੁਸੀਂ ਨਾ ਜਾਓ ਕਿਤੇ ਵੀ ਸੇਵਾ ਲੈਣ।
ਵੀਰ ਜੀ, ਤੁਸੀਂ ਇਸ ਸੰਬੰਧ ਵਿੱਚ ਪੰਚਾਇਤ ਇਕੱਠੀ ਕੀਤੀ ਜਾਂ ਕਿਸੇ ਨੂੰ ਗੱਲ ਕੀਤੀ ਹੈ?
ਪੰਚਾਇਤ ਇਕੱਠੀ ਨਹੀਂ ਕੀਤੀ, ਸਰਪੰਚ ਸਾਹਿਬ ਦੇ ਪਿੰਡ ਨੂੰ ਗੱਲ ਕੀਤੀ ਸੀ।
ਉਹਨੂੰ ਦੱਸਿਆ ਵੀ ਇਸ ਤਰ੍ਹਾਂ ਰੌਲਾ ਬਣ ਗਿਆ?
ਉਹਨਾਂ ਨੂੰ ਗੱਲ ਕੀਤੀ ਸੀ, ਉਹ ਕਹਿੰਦੇ ਸੀ ਮੰਨ ਲਓ ਦੂਜਾ ਤੁਸੀਂ ਮੰਨ ਲਓ ਇੱਕ ਵਾਰੀ ਰੁਕ ਜਾਓ, ਸੇਵਾ ਇਕੱਠੀ ਕਰਨ ਨਾ ਜਾਓ।
ਜੀ।
ਬਾਕੀ ਜੋ ਵੀ ਗੱਲ ਹੋਈ ਤੇ ਮੈਂ ਗੱਲ ਕਰ ਲਾਂਗਾ, ਜੋ ਮੇਰੇ ਤੱਕ ਗੱਲ ਪਹੁੰਚੀ ਤਾਂ।
ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਇਹੋ ਹੀ ਇਸ ਗੱਲ ਤੇ।